ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਮੈਨੂੰ ਲੱਗਦਾ ਸਬਜ਼ੀ ਲੱਗੇ ਬਣਾਉਣ।
ਆਹ ਸਬਜ਼ੀ ਲੱਗੀ ਸੀ ਬਣਾਉਣ, ਆ ਜਾ ਬਹਿ ਜਾ।
ਬੈਠੀ।
ਤੂੰ ਸੁਣਾ, ਕੀ ਹਾਲ ਚਾਲ ਆ?
ਠੀਕ, ਵਧੀਆ ਵਧੀਆ, ਤੁਸੀਂ ਸੁਣਾਓ?
ਹਾਂ ਮੈਂ ਵੀ ਠੀਕ। ਦਲਜੀਤ ਦਾ ਆਉਂਦਾ ਫੋਨ?
ਹਾਂਜੀ, ਫੋਨ ਆਉਂਦਾ ਵਾ ਦਲਜੀਤ ਦਾ।
ਅੱਛਾ ਅੱਛਾ, ਕੀ ਕਰਦੀ ਆਈ ਆ?
ਕੁਝ ਨਹੀਂ, ਬਸ ਘਰ ਦਾ ਕੰਮ ਕਾਰ ਹੀ।
ਆਹੋ, ਇਹ ਵੇਲੇ ਘਰ ਦਾ ਹੀ ਕਿ ਸਬਜ਼ੀ ਪਾਣੀ ਬਣਾਉਣਾ ਹੁੰਦਾ।
ਹਾਂਜੀ ਹਾਂਜੀ, ਸਬਜ਼ੀ ਬਣਾ ਕੇ ਹਟੀ ਸੀ, ਫਿਰ ਮੈਂ ਇੱਧਰ ਨੂੰ ਆ ਗਈ।
ਅੱਛਾ ਅੱਛਾ, ਚੱਲ ਵਧੀਆ ਕੀਤਾ ਕਿ, ਚੱਲ ਵਧੀਆ ਕੀਤਾ।
ਮੈਂ ਕਿਹਾ ਚੱਲ ਚਾਚੀ ਵੱਲੋਂ ਹੋ ਕੇ ਆਉਣੀ ਆ। ਚਾਚਾ ਜੀ ਕਿੱਥੇ ਗਏ?
ਉਹ ਵੀ ਇੱਥੇ ਹੀ ਆ, ਬਾਹਰ ਨੂੰ ਚੱਲ ਗਏ ਹੋਣੇ।
ਅੱਛਾ ਅੱਛਾ, ਤੇ ਗੁਰਪ੍ਰੀਤ?
ਗੁਰਪ੍ਰੀਤ ਦੀ ਕੀ ਦੱਸਾਂ, ਉਹ ਤੇ ਨਾਨਕੇ ਗਿਆ, ਇੱਥੇ ਜੀ ਨਹੀਂ ਲੱਗਦਾ ਉਹਦਾ।
ਠੀਕ ਆ ਠੀਕ ਆ। ਆਹ ਮੈਂ ਆਉਂਦੇ ਵੇਖੇ ਸੀ ਭਾਜੀ ਨੂੰ, ਲਵਲੀ ਭਾਜੀ ਆਏ ਸੀ ਤੇ ਮੈਂ ਕਿਹਾ ਨਾਲ ਹੀ ਚੱਲ ਗਿਆ ਮੈਨੂੰ ਲੱਗਦਾ।
ਆਹੋ, ਮੈਂ ਹੀ ਫੋਨ ਕੀਤਾ ਸੀ, ਇੱਥੇ ਨਾ ਰੋਂਦਾ ਸੀਗਾ, ਤੈਨੂੰ ਪਤਾ ਹੀ ਆ ਫਿਰ ਮਾਵਾਂ ਤੋਂ ਬਿਨਾਂ ਬੱਚੇ ਕਰਦੇ ਤੇ ਹੈ ਹੀ ਆ।
ਅੱਛਾ ਅੱਛਾ, ਠੀਕ ਆ ਠੀਕ ਆ।
ਤੇ ਮੈਂ ਕਿਹਾ ਆਣ ਕੇ ਦੋ ਕੁ ਦਿਨ ਲੈ ਜਾਓ, ਚੱਲ ਬੱਚੇ ਦਾ ਮਨ ਹੋਰ ਹੋਰ ਹੋ ਜਾਂਦਾ ਵਾ।
ਹਾਂਜੀ, ਇਹ ਤੇ ਗੱਲ ਹੈ ਵਾ। ਹਾਂਜੀ ਹਾਂਜੀ,
ਤੇ ਉਹ ਫਿਰ ਆਣ ਕੇ ਤੇ ਲੈ ਗਿਆ ਸੀ।
ਠੀਕ ਆ।
ਪੁੱਛਿਆ ਸੀ ਮੈਂ ਫੋਨ ਕਰਕੇ, ਜੀ ਜਾ ਆਖਣ ਡਈ ਵੀ ਲੱਗਾ ਵਾ ਇਹਦਾ।
ਚਲੋ ਵਧੀਆ ਵਾ ਕੇ।
ਹਾਂ
ਹਾਂਜੀ, ਨਾਲੇ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਸੀ।
ਪੁੱਤ ਦੱਸ ਕਿਹੜੀ ਗੱਲ ਆ?
ਮੈਨੂੰ ਆਇਆ ਦਲਜਿੰਦਰ ਦੀਦੀ ਦਾ ਫੋਨ ਤੇ ਮੈਂ ਗਈ ਸੀ ਬਾਹਰ ਕੰਮ ਕਰਨ ਤੇ ਮੈਨੂੰ ਨਹੀਂ ਪਤਾ ਨੰਬਰ ਦਾ। ਮੈਂ ਤੇ ਇਹਨਾਂ ਨੂੰ ਫੋਨ ਕਰਨ ਲੱਗੀ ਤੇ ਅਚਾਨਕ ਨੰਬਰ ਵੇਖਿਆ, ਦੋ ਤਿੰਨ ਮਿਸ ਕਾਲਾਂ ਆਈਆਂ। ਫਿਰ ਮੈਂ ਉਹਨਾਂ ਨੂੰ ਫੋਨ ਕੀਤਾ ਤੇ ਹਾਲ ਚਾਲ ਪੁੱਛਿਆ ਤੇ ਗੁਰਪ੍ਰੀਤ ਵੱਲੋਂ ਪੁੱਛਣ ਡੇ ਸੀ, ਕਹਿੰਦੀ ਠੀਕ ਠਾਕ ਵਾ। ਮੈਂ ਕਿਹਾ ਗੁਰਪ੍ਰੀਤ ਤੇ ਠੀਕ ਵਾ, ਮੈਨੂੰ ਲੱਗਦਾ ਉਹਦਾ ਮਾਮਾ ਲੈ ਕੇ ਗਿਆ ਉਹਨੂੰ ਨਾਲ। ਤੇ ਆਹ ਗੱਲਬਾਤ ਕਰਨ ਡਈ ਮੇਰੇ ਨਾਲ। ਮੈਂ ਤੇ ਚਾਚੀ ਜੀ ਬਥੇਰਾ ਸਮਝਾਇਆ, ਮੈਂ ਕਿਹਾ ਘਰਾਂ 'ਚ ਸੌ ਗੱਲਾਂ ਹੋ ਜਾਂਦੀਆਂ ਵਾ ਤੇ ਏਦਾਂ ਘਰੋਂ ਥੋੜੀ ਨਿਕਲ ਜਾਈਦਾ ਵਾ। ਤੇ ਅੱਗਿਓਂ ਮੈਨੂੰ ਪਤਾ ਕੀ ਕਹਿੰਦੇ, ਕਹਿੰਦੇ ਤਰਲੇ ਮਿੰਨਤਾਂ ਕਰਨਗੇ ਤੇ ਫੇਰ ਅਸੀਂ ਆਉਣਾ ਵਾ।
ਪੁੱਤ ਤੂੰ ਉਹਦਾ ਫੋਨ ਚੁੱਕਣਾ ਹੀ ਨਹੀਂ ਸੀ, ਜਦੋਂ ਤੈਨੂੰ ਪਤਾ ਸੀ ਨਾ ਫੋਨ ਉਹਦਾ, ਤੂੰ ਕਿਉਂ ਲਾਇਆ?
ਚਾਚੀ ਜੀ ਮੈਨੂੰ ਨੰਬਰ ਦਾ ਨਹੀਂ ਨਾ ਪਤਾ, ਮੈਂ ਤਾਂ ਸੋਚਿਆ ਕਿਤੇ ਇਹਨਾਂ ਨੇ ਨਾ ਫੋਨ ਕੀਤਾ ਹੋਵੇ ਕਿਸੇ ਦੇ ਨੰਬਰ ਤੋਂ, ਮੈਂ ਤਾਂ ਤਾਂ ਕਰ ਬੈਠੀ।
ਤੇ ਜੇ ਕਹਿੰਦੀ ਆ ਨਾ ਤਰਲੇ ਮਿੰਨਤਾਂ ਕੱਢਣ, ਤੇ ਤਰਲੇ ਮਿੰਨਤਾਂ ਕੱਢਦਾ ਸਾਡਾ ਛਿੱਤਰ, ਅਸੀਂ ਤਾਂ ਕਦੀ ਵੀ ਨਹੀਂ ਕੱਢਦੇ। ਤਰਲੇ ਮਿੰਨਤਾਂ ਕਰਕੇ ਨਾ ਤੁਹਾਨੂੰ ਮਾਵਾਂ ਧੀਆਂ ਨੂੰ ਫਿਰ ਗੰਦ ਨੂੰ ਘਰ ਵਾੜ ਲਈਏ। ਅਸੀਂ ਤਾਂ ਕਦੀ ਮਸਾਂ ਹੀ ਘਰੋਂ ਬਾਹਰ ਕੱਢਿਆ, ਮੈਂ ਨੀ ਤਰਲੇ ਮਿੰਨਤਾਂ ਕਰਨੇ।
ਗਲਤੀ ਤੇ ਹੁਣ ਆਪਣੀ ਆ।
ਆ ਨਾਲੇ ਇਹ ਨੀ ਦੱਸਿਆ ਵੀ ਰਹਿੰਦੀ ਕਿੱਥੇ ਆ।
ਨਹੀਂ ਨਹੀਂ ਚਾਚੀ ਜੀ, ਮੈਂ ਇਹ ਨਹੀਂ ਪੁੱਛਿਆ ਉਹਨੂੰ ਵੀ ਕਿੱਥੇ ਰਹਿੰਦੇ ਆ।
ਤੇ ਗਾਂਹ ਤੋਂ ਪੋਤੇ ਦਾ ਫੋਨ ਆਵੇ ਨਾ ਤਾਂ ਫੋਨ ਨੀਗਾ ਚੁੱਕਣਾ, ਗੱਲਾਂ ਉਹਨੇ ਆਪ ਕਰ ਲੈਣੀਆਂ ਈ ਓ, ਤੇ ਨਾ ਤੇਰਾ ਲਾ ਦੇਣਾ ਵੀ ਸੰਦੀਪ ਮੈਨੂੰ ਆਇਆ ਗੱਲਾਂ ਦੱਸਦੀ ਸੀ।
ਇਹ ਤੇ ਗੱਲ ਹੈਗੀ ਆ, ਚਲਾਕ ਬੜੀ ਆ ਵੈਸੇ।
ਤਾਂ ਹੀ ਮੈਂ ਤੈਨੂੰ ਦੱਸਤਾ ਵਾ, ਉਹਨੇ ਭੇਤ ਲੈਣ ਕਰਕੇ ਤੈਨੂੰ ਫੋਨ ਕੀਤਾ ਹੋਣਾ ਵਾ।
ਹਾਂਜੀ ਹਾਂਜੀ,
ਜੇ ਗੁਰਪ੍ਰੀਤ ਦਾ ਇੰਨਾ ਹੇਜ ਸੀਗਾ ਤੇ ਲੈ ਕੇ ਜਾਂਦੀ ਨਾਲ।
ਆਹੋ ਇਹ ਤੇ ਗੱਲ ਹੈ ਵਾ। ਤੇ ਮੈਨੂੰ ਤੇ ਇਹ ਨਹੀਂ ਗੱਲ ਦੀ ਸਮਝ ਆਉਂਦੀ ਕਿ ਮੁੰਡੇ ਨੂੰ ਛੱਡ ਕਿੱਦਾਂ ਗਈ ਇੱਥੇ, ਮਾਸਾ ਸ਼ਰਮ ਨਾ ਆਈ ਇਹਨੂੰ।
ਨਹੀਂ ਇਹੋ ਜਿਹੀਆਂ ਜਿਹੜੀਆਂ ਵਾ ਨਾ, ਉਹਨਾਂ ਨੂੰ ਮਾਸਾ ਲੱਥੀ ਚੜੀ ਨੀ ਯਾਦ ਹੁੰਦੀ। ਤੂੰ ਜਾਣਦੇ ਗੱਲ, ਤੈਨੂੰ ਪਤਾ ਹੀ ਆ ਕੀ ਕੁਝ ਕਰਦੀ ਰਹੀ ਆ। ਜੇ ਇੰਨਾ ਮੁੰਡੇ ਨਾਲ ਪਿਆਰ ਹੁੰਦਾ ਤੇ ਆਹ ਕੰਮ ਇੱਥੇ ਕਰਦੀ ਨਾ, ਮਾਂ ਨੂੰ ਆਪਣੇ ਘਰ ਰਹਿਣ ਦਿੰਦੀ ਤੇ ਆਪ ਆਪਣੇ ਘਰ ਰਹਿੰਦੀ।
ਇਹੀ ਤੇ ਗੱਲ ਵਾ। ਮੈਂ ਤਾਂ ਸਗੋਂ ਸਮਝਾਇਆ ਉਹਨੂੰ, ਮੈਂ ਕਿਹਾ ਚੱਲ ਤੇਰੇ ਮਾਂ ਪਿਓ ਵਾ, ਤੂੰ ਜਾ ਉੱਥੇ ਉਹਨਾਂ ਕੋਲ। ਨਾ ਉਹ ਗੱਲ ਤੇ ਆਉਂਦੀ ਨਹੀਂ ਉਹ।
ਉਹ ਸਮਝਣ ਵਾਲੀ ਨੀ ਪੁੱਤ ਹੈਗੀ, ਇੱਕ ਜਾਣੇ ਨੇ ਉਹਨੂੰ ਸਮਝਾਇਆ ਵਾ, ਉਹ ਨੀ ਸਮਝ ਸਕਦੀ।
ਗੁਰਪ੍ਰੀਤ ਦਾ ਤੈਨੂੰ ਚੇਤਾ ਆ ਗਿਆ ਹੁਣ।
ਚੇਤਾ ਕਿੱਥੋਂ ਉੱਤੋਂ ਉੱਤੋਂ ਕਰਦੀ ਹੋਣੀ ਆ, ਲੱਛਣ ਤੇ ਕਰਨੇ ਹੀ ਆ ਹੁਣ ਮਾੜੇ ਮੋਟੇ।
ਜੇ ਤੈਨੂੰ ਇੰਨਾ ਫਿਕਰ ਸੀ ਤੇ ਇੱਥੇ ਆਉਂਦੀ, ਆਪਣੇ ਮੁੰਡੇ ਨੂੰ ਲੈ ਕੇ ਜਾਂਦੀ।
ਆਹੋ ਚੱਲ ਕੋਈ ਗੱਲ ਨਹੀਂ, ਆਪੇ ਟਾਈਮ ਪਾਸ ਹੋ ਜਾਣਾ ਬੜਾ ਵਧੀਆ।
ਹਾਂਜੀ, ਇਹ ਤੇ ਗੱਲ ਹੈ ਵਾ। ਚਲੋ ਠੀਕ ਆ।
ਵਿਆਹ ਤੇ ਮੈਂ ਚਾਹ ਬਣਾਉਂਦੀ ਆ।
ਨਹੀਂ ਨਹੀਂ, ਚਾਹ ਨਹੀਂ ਮੈਂ ਪੀਣੀ, ਜਾਵਾਂ ਹੁਣ ਮੈਂ, ਫਿਰ ਕਿਸੇ ਦਿਨ ਆਉਂਗੀ। ਤੇ ਮੈਂ ਕਿਹਾ ਚੱਲ ਚਾਚੀ ਨੂੰ ਦੱਸ ਆਵਾਂ।
ਚੱਲ ਠੀਕ ਆ, ਤੇ ਪਰ ਫੋਨ ਨਾ ਹੁਣ ਚੁੱਕੀ, ਉਹਦਾ ਫੋਨ ਆਊਗਾ ਤੇ।
ਠੀਕ ਆ ਚਾਚੀ ਜੀ, ਚੰਗਾ।
ਚੰਗਾ ਬਾਊ। ਇਹਨੂੰ ਫੋਨ ਕਰਕੇ ਹੇਬੇ ਲੈਣ ਡਈ ਹੋਣੀ ਆ ਨਾ ਵੀ ਮੰਮੀ ਆਈ ਸੀ ਤੁਹਾਡੇ ਘਰ, ਕੋਈ ਗਲਤ ਨਹੀਂ ਕਰਦੀ। ਚਾਤਰ ਵੱਡੀ, ਐਡਾ ਇਹਨੂੰ ਮੁੰਡੇ ਦਾ ਆਉਣ ਡਿਆ ਦੁੱਖ।
ਰਮਨ, ਤੇਰੇ ਨਾਲ ਯਾਰ ਸਲਾਹ ਕਰਨੀ ਸੀ ਇੱਕ।
ਹਾਂਜੀ। ਕਾਹਦੀ?
ਗੋਪੀ ਨੂੰ ਕਿੰਨੇ ਦਿਨ ਹੋ ਗਏ ਗਏ ਨੂੰ ਤੇ ਸਕੂਲ ਉਹਦੇ ਲੱਗਣ ਡੇ ਆ, ਉਹਦੀ ਨਾ ਪੜ੍ਹਾਈ ਹੋਣ ਡਈ ਆ ਖਰਾਬ, ਤੇ ਜਾ ਕੇ ਤੇ ਉਹਨੂੰ ਲੈ ਆਈਏ।
ਹੂੰ। ਕੋਈ ਗੱਲ ਨਹੀਂ, ਲੈ ਆਉਂਦੇ ਆ।
ਚੱਲ ਜੇ ਫੇਰ ਛੁੱਟੀਆਂ ਪੈਣਗੀਆਂ ਨਾ ਤੇ ਉਹਨੂੰ ਛੱਡ ਆਵਾਂਗੇ। ਮੈਨੂੰ ਪਤਾ ਤਾਂ ਦਿਲ ਲੱਗਾ ਉੱਥੇ, ਪਰ ਹੁਣ ਕੀ ਕਰਨਾ ਵਾ।
ਚੱਲ ਸਕੂਲ ਤੇ ਭੇਜਣਾ ਹੀ ਆ ਨਾ, ਆ ਮੈਂ ਕੰਮ ਕਰ ਲਾਂ ਫਿਰ ਵੇਖ ਲੈਂਦੇ ਆ।
ਤੇ ਹਾਂ, ਕਦੋਂ ਦੀ ਲੱਗੀ ਆ ਤੂੰ ਟਿਚ ਟਿਚ ਕਰਨ?
ਕਦੋਂ ਦੀ ਲੱਗਣਾ ਵਾ, ਸੰਦੀਪ ਆ ਗਈ ਸੀ, ਉਹ ਡੈ ਪਈ ਗੱਲਬਾਤ ਕਰਨ। ਨਹੁੰ ਤੁਹਾਡੀ ਨੇ ਇਹਨੂੰ ਫੋਨ ਕੀਤਾ ਸੀ, ਹਾਲ ਚਾਲ ਪੁੱਛਦੀ ਸੀ ਗੋਪੀ ਦਾ, ਤੇ ਮੈਂ ਕਿਹਾ ਜੇ ਇੰਨਾ ਹੀ ਦੁੱਖ ਸੀ ਸਿੱਧਾ ਫੋਨ ਤੁਹਾਨੂੰ ਲਾ ਲੈਂਦੀ ਵੀ ਡੈਡੀ ਗੋਪੀ ਨਾਲ ਗੱਲ ਕਰਾਓ ਹੁਣ।
ਅੱਛਾ, ਮੈਨੂੰ ਨਹੀਂ ਨਾ ਕਰਨਾ।
ਆਹੋ, ਤੇ ਮੈਂ ਕਿਹਾ ਹੁਣ ਗਾਂਹ ਤੋਂ ਉਹਦਾ ਫੋਨ ਨਾ ਚੁੱਕੀ, ਕਰਦੀ ਰਵੇ ਬੇਸ਼ੱਕ, ਹੇਵੇ ਲੈਣ ਡਈ ਹੋਣੀ ਆ ਨਾ ਵੀ ਕੀ ਕਰਦੇ ਆ।
ਰਮਨ ਫੋਨ ਤੇ ਅੱਗੇ ਵੀ ਨਹੀਂ ਚੁੱਕਦਾ ਹੁੰਦਾ ਉਹਦਾ।
ਨਾਲ ਕਹਿੰਦੀ ਸੀ ਵੀ ਜੇ ਮੈਨੂੰ ਘਰ ਲਿਆਉਣਾ ਨਾ ਤੇ ਤਰਲੇ ਮਿੰਨਤਾਂ ਮੇਰੇ ਕਰਨਗੇ ਨਾ ਤੇ ਫੇਰ ਮੈਂ ਆਉਣਾ। ਤੇ ਮੈਂ ਕਿਹਾ ਸਾਨੂੰ ਕੀ ਲੋੜ ਪਈ ਆ, ਅਸੀਂ ਕਦੀ ਵੀ ਨੀ ਤਰਲੇ ਮਿੰਨਤਾਂ ਇਹੋ ਜਿਹੇ ਦੀ ਕਰਦੇ।
ਉਹ ਆਖਣਾ ਉਹ ਟਾਈਮ ਲੰਘ ਗਿਆ ਵਾ ਤਰਲਿਆਂ ਵਾਲਾ, ਹੁਣ ਤਰਲੇ ਸਾਰੀ ਉਮਰ ਕਰੀ ਜਾਣੇ ਆ ਅਸੀਂ।
ਆਹੋ, ਬਥੇਰਾ ਚਿਰ ਤੇਰੇ ਤੇ ਦੇਤਾ ਮੈਂ ਜਵਾਬ। ਮੈਂ ਕਿਹਾ ਚੱਲ ਕੋਈ ਨੀ, ਜੇ ਇਹਨੂੰ ਫੋਨ ਆਊਗਾ ਨਾ ਆਪੇ ਦੱਸ ਦੂਗੀ। ਤੇ ਨਾਲ ਹੀ ਮੈਂ ਕਹਿਤਾ ਫੋਨ ਨਾ ਗਾਂਹ ਚੁੱਕੀ ਕਰੂਗੀ ਤੇ।
ਆਹੋ, ਜੇ ਕਰਨਾ ਤਾਂ ਸਾਨੂੰ ਡਾਇਰੈਕਟ ਕਰੇ, ਤੈਨੂੰ ਕਿਉਂ ਕਰਦੀ ਉਹ?
ਤੁਹਾਨੂੰ ਨੀ ਨਾ ਕਰਨਾ, ਬਾਹਰ ਲੋਕਾਂ ਨੂੰ ਕਰਕੇ ਪੁੱਛਣਾ ਨਾ ਸਵਾਦ ਲੈਣਾ ਵਾ। ਤੇ ਜੇ ਮੁੰਡੇ ਦਾ ਇੰਨਾ ਦੁੱਖ ਸੀ ਤਾਂ ਆਉਂਦੀ ਤੇ ਵੇਂਦੀ ਵੀ ਕਿਹੜੇ ਹਾਲਾਤਾਂ 'ਚ ਵਾ, ਜੀ ਲੱਗਾ ਕਿ ਨਹੀਂ ਲੱਗਾ। ਤੇ ਨਾਲੇ ਹੁਣ ਦੱਸ ਹੀ ਦਿੱਤਾ ਇਹਨੇ ਵੀ ਨਾਨਕੇ ਗਿਆ ਵਾ।
ਓਏ ਉਹ ਛੱਡ ਤੂੰ ਹੁਣ, ਚੱਲ ਰਮਨ ਹਾਂ ਕੰਮ ਛੱਡ ਤੇ ਆ ਪਹਿਲਾਂ ਉਹਨੂੰ ਲੈ ਕੇ ਆਈਏ।
ਚਲੋ ਚਲੋ ਉੱਠੋ।
ਚਲੋ।
ਚੱਲ ਆ ਜਾਓ, ਦੱਸ ਦੋ ਮੈਨੂੰ ਪੱਗ ਪੁੱਗ ਕਿਹੜੀ ਬੰਨਣੀ ਆ, ਕੱਪੜੇ ਕੱਢਦਾ ਤੁਹਾਡੇ।
ਉਹ ਮੇਰੀ ਗੱਲ ਸੁਣ, ਕੱਪੜੇ ਰਹਿਣ ਦੇ ਆ, ਚੰਗੇ ਭਲੇ ਆ।
ਲੈ ਦੱਸ, ਕੁੜਮਾਂ ਦੇ ਪਿੰਡ ਜਾਣਾ, ਇਹਦਾ ਪਰਨੇ ਨਾ ਚੱਲ ਜਾਣਾ ਵਾ।
ਉਹ ਕੋਈ ਗੱਲ ਨਹੀਂ ਆ, ਅਸੀਂ ਕਿਹੜੇ ਨਵੇਂ ਜਾਣਾ ਵਾ, ਤੇ ਚੱਲ ਆ ਗਾ ਇਦਾਂ ਹੋ ਗਿਆ ਹੀ।
ਤੇ ਫਿਰ ਮੈਂ ਵੀ ਇਹੋ ਰਹਿਣ ਦਿੰਦੀ, ਮੇਰੇ ਨੂੰ ਕੀ ਹੋਇਆ ਵਾ।
ਅਸੀਂ ਜਾਂਦੇ ਜਾਂਦੇ ਵਾਪਸ ਆਣਾ, ਅਸੀਂ ਚਾਹ ਨਾ ਪੀਵਾਂਗੇ।
ਚਲੋ ਫਿਰ।
ਚਲੋ।
ਰੁਪਿੰਦਰ ਸਬਜ਼ੀ ਡਈ ਕੱਟਣ ਲੱਗਦਾ।
ਲੈ ਪ੍ਰਾਹੁਣੇ ਨੇ ਤਾਂ ਦੱਸਿਆ ਹੀ ਨਹੀਂ ਇਹਦੇ।
ਆਹ, ਦੱਸਣਾ ਕੀ ਸੀ?
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਸਾਡਾ ਵੀ ਰੁੱਖ ਜਿਹਾ ਬਣ ਗਿਆ ਤਾਂ ਅਸੀਂ ਕਿਹਾ ਚੱਲ ਹੋਈ ਆਈਏ।
ਤੁਸੀਂ ਦੱਸ ਹੀ ਦਿੰਦੇ ਮਾੜਾ ਜਿਹਾ। ਆਜੋ ਅੰਦਰ ਆਜੋ।
ਚੱਲ ਕੋਈ ਨੀ, ਦੱਸਣਾ ਕੀ ਸੀ ਪੁੱਤ, ਕਿਹੜਾ ਬਗਾਨੇ ਥਾਂ ਆਉਣਾ ਸੀ।
ਆਜੋ।
ਲਵਲੀ ਕਿਤੇ ਗਿਆ ਪੁੱਤ?
ਇਹ ਨਹੀਂ ਨਹੀਂ ਮਾਸੀ ਜੀ ਇੱਥੇ ਹੀ ਆ, ਬੈਠੋ ਤੁਸੀਂ, ਕੋਈ ਨੀ ਮਾਰਦੀ ਆਵਾਜ਼।
ਅੱਛਾ ਅੱਛਾ ਠੀਕ ਆ। ਹੋਰ ਗੋਪੀ?
ਗੋਪੀ ਬਸ ਗਿਆ ਹੋਣਾ ਖੇਡਣ ਲਈ ਨਾ। ਆਹ ਮੈਂ ਮਾਰਦੀ ਆਵਾਜ਼।
ਅੱਛਾ ਅੰਦਰ ਹੀ ਆ। ਹਾਂ ਮਾਰਿਓ।
ਗੁਰਪ੍ਰੀਤ, ਮੇਰੀ ਸੁਣ ਗੱਲ, ਇਹਨੂੰ ਰੱਖ ਦੇ ਹੁਣ ਇੱਥੇ।
ਹਾਂਜੀ। ਕਿਉਂ?
ਇਹਨੂੰ ਰੱਖ ਦੇ ਇੱਥੇ ਤੇ ਮੇਰੀ ਸੁਣ ਗੱਲ ਵੀ ਉਹ ਤੇਰੇ ਦਾਦਾ ਤੇ ਦਾਦੀ ਆਏ ਆ।
ਕਿਉਂ?
ਕੋ ਆਏ ਦੱਸ, ਤੈਨੂੰ ਮਿਲਣ ਆਏ ਆ ਤੇ ਚਲਾ ਉਹਨਾਂ ਲਾਗੇ ਬਹਿ ਤੇ ਮੈਂ ਚਾਹ ਚੂ ਬਣਾਵਾਂ।
ਠੀਕ।
ਆ ਜਾ।
ਦਰਸ਼ਕਾ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਕੀ ਹਾਲ ਆ ਗੋਪੀ?
ਹਾਂਜੀ, ਠੀਕ ਦਰਸ਼ਕਾ।
ਸਤਿ ਸ਼੍ਰੀ ਅਕਾਲ ਪੁੱਤ।
ਇੱਥੇ ਆ, ਫਿਰ ਲਾਗੇ ਬਹਿ।
ਚਾ ਬਹਿ ਜਾ ਇੱਥੇ ਲਾਗੇ।
ਜੀ ਲੱਗਾ ਸੀ?
ਹਾਂਜੀ।
ਪੁੱਤ, ਸਕੂਲ ਲੱਗਣ ਡਏ ਆ, ਤੇਰੇ ਨਾਲ ਦੇ ਸਾਰੇ ਸਕੂਲ ਜਾਂਦੇ ਆ।
ਮੈਂ ਨੀ ਜਾਣਾ।
ਪੜ੍ਹਨਾ ਨੀਗਾ?
ਮੇਰਾ ਜੀ ਲੱਗਾ ਵਾ ਇੱਥੇ।
ਪੁੱਤ, ਜੀ ਤੇ ਲੱਗਾ ਵਾ, ਜਾ ਕੇ ਤਾਂ ਐਡਮਿਸ਼ਨ ਕਰਾਈਏ ਤੇ ਸਕੂਲ ਜਾਈਏ।
ਤੇ ਐਡਮਿਸ਼ਨ ਇੱਥੇ ਕਿਤੇ ਸਕੂਲੇ ਕਰਾ ਲਓ।
ਨਹੀਂ ਨਹੀਂ, ਆਪਣੇ ਘਰ ਜਾਈਦਾ ਵਾ ਕਿ ਨਾਨਕੇ ਥੋੜਾ ਰਹੀਦਾ ਵਾ। ਸਾਡੇ ਲਾਗੇ ਉੱਥੇ ਕਿੰਨੇ ਕੁ ਜਾਣੇ ਆ?
ਨਹੀਂ, ਮੈਂ ਨਹੀਂ ਆ।
ਪੁੱਤ, ਜਿੱਦ ਨਹੀਂ ਕਰੀਦੀ ਹੁੰਦੀ ਤੇ ਜਾ ਮਾਮੀ ਨੂੰ ਕਹਿ ਮੈਨੂੰ ਕੱਪੜੇ ਦੇ ਤੇ ਚੱਲ ਮੇਰਾ ਪੁੱਤ ਤਿਆਰ ਹੋ ਤੇ ਚੱਲੀਏ।
ਆਹੋ।
ਮੈਂ ਨੀ ਜਾਣਾ।
ਆ ਲਓ ਮਾਸੀ ਜੀ, ਪਾਣੀ ਤੇ ਪੀਓ।
ਹਾਂ, ਕੋਈ ਨੀ ਪੁੱਤ।
ਕੀ ਆਂਦਾ ਵਾ?
ਆਂਦਾ ਮੈਂ ਨਹੀਂ ਜਾਣਾ ਤੇ ਰੁਪਿੰਦਰ ਤੂੰ ਕਰਦੇ ਇਹਨੂੰ ਤਿਆਰ।
ਚੱਲ ਰਹਿਣ ਦੇਣਾ ਸੀ ਮਾਸੀ ਜੀ ਦੋ ਦਿਨ, ਦਿਲ ਲੱਗਾ ਸੀ ਮਹਾ।
ਸਕੂਲ ਲੱਗਣ ਡਏ ਆ ਪੁੱਤ, ਜਿਹੜਾ ਸਿਲੇਬਸ ਇੱਕ ਵਾਰ ਪਿੱਛੇ ਪੈ ਗਿਆ ਨਾ, ਟੀਚਰਾਂ ਨੇ ਦੋਹਰੇ ਥੋੜਾ ਕਰਾਉਣਾ ਇਹਨੂੰ।
ਆਹੋ ਚੱਲ ਇਹ ਤੇ ਹੈ ਹੀ ਆ, ਉਹਦਾ ਹੁਣ ਦਿਲ ਲੱਗਾ, ਉਹਦਾ ਜਾਣ ਨੂੰ ਦਿਲ ਨਹੀਂ ਕਰਨ ਦਿਆ।
ਆਹ ਚੱਲ ਕੋਈ ਗੱਲ ਨੀ, ਫੇਰ ਛੁੱਟੀਆਂ ਪੈ ਜਾਣੀਆਂ।
ਮੰਮੀ, ਅਜੇ ਕਿਹੜੀ ਐਡਮਿਸ਼ਨ ਹੋਈ ਆ?
ਤੇਰੀ ਨੀ ਨਾ ਹੋਈ, ਨਾਲ ਦੇ ਬੱਚਿਆਂ ਦੀ ਤਾਂ ਹੋ ਗਈ ਆ, ਉਹ ਤਾਂ ਜਾਣ ਲੱਗ ਪਏ ਆ।
ਤੇ ਮੇਰੇ ਇੱਥੇ ਕਰਾ ਦਿਓ ਕਿਤੇ ਐਡਮਿਸ਼ਨ।
ਹੈ ਸ਼ਦਾਈਆਂ ਵਾਲੀਆਂ ਗੱਲਾਂ ਕਰਦਾ ਜਾ।
ਚੱਲ ਕੋਈ ਗੱਲ ਨਹੀਂ ਆ, ਛੁੱਟੀਆਂ ਫੇਰ ਹੋਣਗੀਆਂ ਨਾ, ਹੋਰ ਫੇਰ ਕੋਈ ਨਹੀਂ ਲੈ ਆਵਾਂਗੇ ਤੈਨੂੰ।
ਆ ਫੇਰ ਆ ਜੀ ਛੁੱਟੀਆਂ 'ਚ।
ਹੁਣ ਤੇ ਜੂਨ ਮਹੀਨੇ 'ਚ ਛੁੱਟੀਆਂ ਆਉਣੀਆਂ ਜਾ ਕੇ।
ਤੇ ਮਹੀਨੇ ਦੋ ਰਹਿ ਗਏ ਆ, ਅਪ੍ਰੈਲ ਤੇ ਮਈ, ਤੇ ਜੂਨ 'ਚ ਫੇਰ ਛੁੱਟੀਆਂ ਪੈ ਜਾਣੀਆਂ, ਫੇਰ ਆ ਜੀ।
ਉਹ ਫੇਰ ਕਿਸੇ ਦਿਨ ਪੁੱਤ ਆਣ ਕੇ ਮਿਲ ਜਾਂਗੇ। ਚੱਲ ਮੇਰਾ ਪੁੱਤ ਹੁਣ ਪਾ ਕੱਪੜੇ ਤੇ ਚੱਲੀਏ।
ਦਾਦੂ ਨਾਲ ਆ ਜੀ ਕਿਸੇ ਦਿਨ ਤੇ ਮਿਲ ਜੀ।
ਚੱਲ ਤੇ ਮੈਂ ਜਾਣਾ, ਨਾਲੇ ਮੰਮਾ ਆ ਗਏ ਆ।
ਆਹੋ ਆ ਗਈ ਆ।
ਪੱਕਾ?
ਆਹੋ ਪੱਕਾ।
ਗੱਲ ਕਰਾਓ।
ਗੱਲ ਕਾਹਦੀ ਮੈਂ ਕਰਾਵਾਂ, ਅਸੀਂ ਲੈਣ ਆਏ ਆ।
ਪਹਿਲਾਂ ਫੋਨ ਤੇ ਗੱਲ ਕਰਾਓ, ਤੁਸੀਂ ਝੂਠ ਬੋਲ ਗਏ ਦੇ ਹੋ।
ਰੁਪਿੰਦਰ ਇਹਦਾ ਸ਼ਦਾਈਆਂ ਵਾਲੀਆਂ ਗੱਲਾਂ ਮਾਰਨ ਡਿਆ ਵਾ। ਇਹਨੂੰ ਕਹਿ ਵੀ ਨਹਾਵੇ ਤੇ ਨਹਾ ਕੇ ਤੇ ਤਿਆਰ ਹੋਵੇ। ਪੁੱਤ, ਤੈਨੂੰ ਵੀ ਪਤਾ ਜਾ ਕੇ ਪੱਠੇ ਪੁੱਠੇ
ਮੰਮਾ।
ਚੱਲ ਕੋਈ ਗੱਲ ਨਹੀਂ ਗੁਰਪ੍ਰੀਤ, ਤੂੰ ਇੱਕ ਵਾਰ ਚੱਲ ਜਾ ਤੇ ਫਿਰ ਕੋਈ ਗੱਲ ਨਹੀਂ, ਫੇਰ ਆ ਗਈ ਆ ਜੀ ਕਿਸੇ ਦਿਨ ਹੈ।
ਪਾਉਣੇ ਡੰਗਰਾਂ ਨੂੰ।
ਨਹੀਂ, ਮੰਮਾ ਇੱਥੇ ਆ।
ਪੁੱਤ, ਮੰਮੀ ਘਰ ਵਾ, ਉਹ ਸਾਨੂੰ ਕਹਿਣ ਡਈ ਜਾ ਕੇ ਲਿਆਓ ਤੁਸੀਂ।
ਨਹੀਂ, ਪਹਿਲਾਂ ਫੋਨ ਗੱਲ ਕਰਾਓ ਫੋਨ ਤੇ।
ਚੱਲ ਮੇਰੀ ਗੱਲ ਸੁਣ, ਆ ਤੈਨੂੰ ਮੈਂ ਗੱਲ ਦੱਸਾਂ ਇੱਕ, ਚਲ ਆ ਜਾ। ਚੱਲ ਪੀਓ ਮਾਸੀ ਜੀ ਪਾਣੀ ਤੁਸੀਂ ਤੇ ਮੈਂ ਬਣਾਉਣੀ ਆ ਚਾਹ।
ਹਾਂ ਕੋਈ ਗੱਲ ਨੀ ਪੁੱਤ, ਚਲੋ ਪਾਣੀ।
ਮੈਂ ਪੀ ਲਿਆ।
ਮੰਮੀ, ਮੈਂ ਨਹੀਂ ਜਾਣਾ।
ਉਹ ਪੁੱਤ ਮੇਰੀ ਗੱਲ ਸੁਣ, ਪਤਾ ਨਾ ਕੀ ਆ, ਹੁਣ ਵੇਖ ਹੁਣ ਐਡਮਿਸ਼ਨ ਤੇਰੀ ਹੋ ਜਾਣੀ ਆ, ਠੀਕ ਆ, ਤੇ ਕਲਾਸਾਂ ਲੱਗਣ ਲੱਗ ਪੈਣੀਆਂ ਵਾ ਤੇ ਮਹੀਨਾ ਇੱਕ ਵਾ, ਛੁੱਟੀਆਂ ਫੇਰ ਪੈ ਜਾਣੀਆਂ ਵਾ, ਫਿਰ ਸਾਰਾ ਮਹੀਨਾ ਰਹਿ ਪਈ ਭਾਈ।
ਅਜੇ ਕਿ ਅਜੇ ਕਿਹੜੀਆਂ ਐਡਮਿਸ਼ਨ ਕਰਾ ਲਈ? ਐਡਮਿਸ਼ਨ ਤੇ ਮੈਂ ਇੱਥੇ ਵੀ ਕਿਸੇ ਸਕੂਲੇ ਕਰਾ ਸਕਦਾ ਵਾਂ।
ਚੱਲ ਫਿਰ ਵੀ ਪੁੱਤ ਤੇਰੇ ਦਾਦਾ ਦਾਦੀ ਆ, ਤੈਨੂੰ ਕਿੰਨਾ ਪਿਆਰ ਕਰਦੇ ਆ, ਵੇਖਾਂ ਹੈ ਮਗਰ ਤੈਨੂੰ ਫੇਰ ਲੈਣ ਆਏ ਆ।
ਪਰ ਮੈਂ ਨਹੀਂ ਜਾਣਾ, ਮੈਨੂੰ ਪਤਾ ਵਾ ਮੰਮੀ ਨਹੀਂ ਆਈ ਹੋਣੀ।
ਚੱਲ ਮੰਮੀ ਤੇ ਨਹੀਂ ਆਈ, ਕੋਈ ਗੱਲ ਨਹੀਂ, ਮੰਮੀ ਆਪੇ ਆ ਜਾਊਗੀ। ਉਹ ਗਈ ਆ ਦਸਾਂ ਕੁ ਦਿਨਾਂ ਵਾਸਤੇ ਕਿਤੇ, ਕੋਈ ਨਹੀਂ ਉਹਨੇ ਆ ਜਾਣਾ ਵਾ।
ਮੈਨੂੰ ਦੱਸਤਾ ਸੀ ਦਾਦੀ ਨੇ ਵੀ ਉਹਨੂੰ ਘਰੋਂ ਬਾਹਰ ਕਰਤਾ ਵਾ।
ਤੈਨੂੰ ਕਿਹਨੇ ਦੱਸਿਆ ਘਰੋਂ ਬਾਹਰ ਕੱਢਦਾ ਵਾ?
ਦਾਦੀ ਨੇ।
ਚੱਲ ਕੋਈ ਗੱਲ ਨਹੀਂ, ਕਿਤੇ ਨਹੀਂ ਗਈ ਉਹ ਗਈ ਹੈਗੀ ਪੁੱਤ, ਏਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ ਹੋਈਆਂ, ਤੂੰ ਨਿਆਣਾ ਵਾ ਚੰਗਾ। ਮੈਂ ਤੈਨੂੰ ਕੱਪੜੇ ਕੱਢ ਕੇ ਦਿੰਨੀ ਆ, ਜਿੱਦ ਨਾ ਕਰ ਐਵੇਂ।
ਪਰ ਉਹ ਕਹਿੰਦੇ ਮੰਮਾ ਵੀ ਹੈ ਨਹੀਂ ਉੱਥੇ।
ਮੇਰੀ ਗੱਲ ਸੁਣ ਹਾਂ, ਦਾਦੀ ਤੈਨੂੰ ਕਿੰਨਾ ਪਿਆਰ ਕਰਦੀ ਹੈ, ਹੈਂ? ਦਾਦੂ ਤੈਨੂੰ ਜਿਹੜੀ ਚੀਜ਼ ਨਹੀਂ ਉਹ ਲੈ ਕੇ ਦਿੰਦਾ ਵਾ। ਆਹ ਫੜ ਕੱਪੜੇ ਤੇ ਮੇਰਾ ਪੁੱਤ ਜਾ ਮਾੜਾ ਜਿਹਾ ਨਹਾ ਕੇ ਨਾ ਤੇ ਆਹ ਪਾ ਲਾ ਸੂਟ, ਠੀਕ ਆ? ਤੇ ਨਵਾਂ ਸੂਟ ਜਿਹੜਾ ਤੇਰਾ ਲਿਆਂਦਾ ਉਹ ਪਾਉਣਾ ਕਿ ਜਾਂ ਆਹ ਪਾਉਣਾ ਵਾ?
ਆਹੀ ਬੋਲਾ।
ਚੱਲ ਪਾ ਲਾ ਫਿਰ ਇਹੋ ਤੇ ਨਵਾਂ ਫਿਰ ਮੁੜ ਕੇ ਪਾ ਲਈ ਚੰਗਾ, ਜਿਹੜਾ ਨਵਾਂ ਲਿਆਂਦਾ ਵਾ।
ਠੀਕ।
ਆਹੋ ਤੇ ਪਾ ਇਹਨੂੰ ਹੋ ਤਿਆਰ, ਤੇ ਉਹ ਮਾਮੂ ਤੇਰੇ ਵੀ ਆ ਗਏ ਹੋਣੇ ਆ ਬਾਹਰੋਂ ਤੇ, ਠੀਕ ਆ?
ਠੀਕ।
ਆਹੋ ਤੇ ਐਵੇਂ ਮੂੰਹ ਭੋਲਾ ਜਿਹਾ ਨਾ ਬਣਾ ਚੰਗਾ, ਕੋਈ ਨਹੀਂ ਫੇਰ ਆਪਾਂ ਆਵਾਂਗੇ ਕਿਸੇ ਦਿਨ ਮਿਲਣਾ ਚੰਗਾ, ਠੀਕ ਆ? ਆਹੋ ਤੇ ਮੈਂ ਚਾਹ ਬਣਾਵਾਂ ਉਹਨਾਂ ਵਾਸਤੇ।
ਮਾਸੀ ਜੀ ਆਇਆ ਨਹੀਂ ਫਿਰ ਫੋਨ ਉਹਨਾਂ ਦਾ ਕਿਤੋਂ?
ਨਹੀਂ ਪੁੱਤ, ਮੈਨੂੰ ਤਾਂ ਨਹੀਂ ਆਇਆ।
ਅੱਛਾ ਅੱਛਾ।
ਤੇ ਉਹ ਹੈ ਨੀ ਗੀ ਤਾਏ ਇਹਨਾਂ ਦੇ ਨਹੁੰ, ਉਹਨੂੰ ਆਇਆ ਸੀਗਾ, ਗੋਪੀ ਬਾਰੇ ਪੁੱਛਦੀ ਸੀ।
ਆਹੋ। ਅੱਛਾ। ਹੂੰ।
ਹੇ ਬੇ ਲੈਂਦੀ ਹੋਣੀ ਆ।
ਗੋਪੀ ਦਾ ਇੰਨਾ ਹੇਜ ਸੀ ਤੇ ਉਹਨੂੰ ਨਾਲ ਖੜਦੀ ਜਾਂ ਫੇਰ ਡਾਉਂਦੀ।
ਨਾਲੇ ਇਹੋ ਜਿਹੇ ਕੰਮ ਹੀ ਨਾ ਕਰਦੀ, ਆਪਣਾ ਘਰ ਬਣਾ ਕੇ ਬੈਠੀ ਰਹਿੰਦੀ।
ਹੂੰ।
ਤੇ ਨਾਲ ਹੀ ਕਹਿੰਦੀ ਵੀ ਮੇਰੇ ਤਰਲੇ ਕੱਢਣ ਦੋਵੇਂ ਜੀ ਫੇਰ ਆਉਣਾ। ਤੇ ਮੈਂ ਕਿਹਾ ਵੀ ਸਾਨੂੰ ਕੀ ਲੋੜ ਪਈ ਆ ਤਰਲੇ ਕੱਢਣ ਦੀ, ਅਸੀਂ ਬੜੀ ਵਧੀਆ ਰੋਟੀ ਖਾਣ ਡਏ ਆ, ਪਕਾਉਣ ਡਏ ਆ, ਕੋਈ ਫਿਕਰ ਨਹੀਂ ਫਾਕਾ ਨਹੀਂ।
ਆਹੋ। ਤੇ ਇਹ ਨਹੀਂ ਦੱਸਿਆ ਵੀ ਕਿੱਥੇ ਰਹਿਣ ਡੀਆਂ?
ਨਹੀਂ ਨਹੀਂ ਇਹ ਨਹੀਂ ਦੱਸਿਆ।
ਉਹ ਲਵਲੀ ਮੇਰੀ ਗੱਲ ਸੁਣ ਯਾਰ, ਤਰਲੇ ਤਾਂ ਅਸੀਂ ਤਾਂ ਲਈਏ ਵੀ ਜੇ ਸਾਡਾ ਕੋਈ ਕੰਮ ਰੁਕਿਆ ਹੋਏ।
ਹਾਂਜੀ।
ਚੱਲ ਮੁੰਡੇ ਦਾ ਤਾਂ ਹੈਗਾ ਸੀ ਵੀ ਉਹਦਾ ਦਿਲ ਨਹੀਂ ਲੱਗਦਾ ਤੇ ਚੱਲ ਤੁਸੀਂ ਲਿਆਂਦਾ ਵਾ।
ਉਹ ਨਹੀਂ ਨਹੀਂ, ਉਹਦਾ ਤੇ ਵਿਚਾਰੇ ਦਾ ਬੜਾ ਜੀ ਲੱਗਾ ਵਾ। ਮਿਲਿਆ ਤੁਹਾਨੂੰ?
ਮਿਲਿਆ ਵਾ, ਗਿਆ ਹੁਣ
ਆਹ ਮਿਲਿਆ ਵਾ, ਸਗੋਂ ਕਹਿਣ ਡਿਆ
ਅੱਛਾ।
ਤੇ।
ਮੈਂ ਰਹਿਣਾ ਵਾ, ਤੇ ਮੈਂ ਕਿਹਾ ਨਹੀਂ ਹੋ ਤਿਆਰ ਤੇ ਚੱਲੀਏ, ਤੈਨੂੰ ਵੀ ਪਤਾ ਵਾ ਡੰਗਰ ਵੱਛਾ ਵਾ, ਜਾ ਕੇ ਉਹਨਾਂ ਨੂੰ ਵੀ ਪੱਠਾ ਦੱਥਾ ਪਾਉਣਾ ਇਹਨਾਂ ਨੇ।
ਉਹ ਆਹੋ, ਨਾਲੇ ਸਕੂਲ ਵੀ ਲੱਗਣ ਡਿਆ ਪਏ ਆ ਹੁਣ।
ਆਹੋ।
ਓਏ ਆਹੋ, ਅਸੀਂ ਤਾਂ ਹੀ ਲੈਣ ਆਏ ਆ ਕਿ ਇਹਦੇ ਨਾਲ ਦੇ ਬੱਚੇ ਜਾਂਦੇ ਸਾਰੇ।
ਚਲੋ ਕੋਈ ਗੱਲ ਨਹੀਂ, ਆਪੇ ਸਮ- ਸਮਝ ਗਿਆ ਵਾ ਉਹ ਵੀ ਹੁਣ ਗੱਲ, ਉਹਨੂੰ ਪਤਾ ਲੱਗ ਗਿਆ ਵਾ।
ਅੱਛਾ।
ਕੋਈ ਗੱਲ ਨਹੀਂ, ਆਪੇ ਚੱਲ ਜਾਂਦਾ ਤੁਹਾਡੇ ਨਾਲ।
ਤੇ ਮੇਰਾ ਵੀਰ ਕਹਿ ਉਹਨੂੰ ਵੀ ਤਿਆਰ ਕਰਦੇ ਛੇਤੀ ਤੇ ਫਿਰ ਅਸੀਂ।
ਰੁਪਿੰਦਰ, ਚਾਹ ਪਾਣੀ ਪੀਤਾ ਕਿ ਨਹੀਂ ਅਜੇ?
ਉਹ ਚਾਹ ਵੀ ਜਾਂਦੇ ਜਾਂਦੇ ਅਸੀਂ ਪੀ ਲੈਣੀ ਆ, ਬਹੁਤਾ ਟਾਈਮ ਨਹੀਂ ਖਲੋਣਾ ਅਸੀਂ।
ਉਹ ਲਿਆ ਗਾ ਚਾਹ ਘੁੱਟ।
ਆ ਗਈ ਜੇ।
ਹੋਰ ਸੁਣਾਓ ਫਿਰ, ਠੀਕ ਠਾਕ?
ਹਾਂ ਵਧੀਆ ਲਵਲੀ, ਸਭ ਠੀਕ ਠਾਕ।
ਕਣਕਾਂ ਕੁਣਕਾਂ ਹੋ ਗਈਆਂ ਹੋਣੀਆਂ ਹੁਣ ਤੇ ਲਾਲ?
ਕਣਕਾਂ ਹੋ ਗਈਆਂ ਲਾਲ ਤੇ ਵਾਢੀ ਪੈ ਜਾਣੀ ਆ ਵੀਹ ਪੱਚੀ ਤਰੀਕ ਤੱਕ।
ਹੂੰ ਹੂੰ। ਅੱਛਾ ਅੱਛਾ।
ਹਾਂ, ਬਸ ਲੋਕੀ ਵੱਢਣ ਵੀ ਡਏ ਆ ਕਈ।
ਰੇਤਲੀਆਂ ਪੈਲੀਆਂ ਜਿਹੜੀਆਂ ਉੱਥੇ ਹੋ ਗਈਆਂ।
ਹੂੰ ਹੂੰ।
ਆ ਲਓ।
ਫੜੋ ਚਾਹ।
ਲੈ ਹੋ ਗਿਆ ਤਿਆਰ, ਆ ਜਾ ਬਹਿ ਜਾ।
ਆ ਜਾ ਗੁਰਪ੍ਰੀਤ, ਇੱਥੇ ਬਹਿ ਜਾ।
ਫੜ ਰਮ ਚਾਹ ਤੇ ਚਲੀਏ ਫਿਰ ਪੀਏ। ਲੈ ਲਵਲੀ ਤੂੰ ਵੀ।
ਮਾਸੀ ਦੱਸਣ ਡਈ ਸੰਦੀਪ ਨੂੰ ਫੋਨ ਆਇਆ ਸੀ।
ਕਿਹਦਾ?
ਗੁਰਪ੍ਰੀਤ ਜਾ ਪੁੱਤ ਦਸਤਾਰ ਬੰਨ ਲਾ ਤੂੰ।
ਉਹ ਫੋਨ ਕਿਹਦਾ ਆਉਣਾ ਵਾ?
ਹਾਂ।
ਉਹਦਾ ਹੀ ਭੈਣ ਦਾ ਕਿ।
ਅੱਛਾ।
ਆਹੋ।
ਤੇ ਕਰਦੇ ਕੋਈ ਗੱਲਬਾਤ ਕਰਦੇ ਸੀ?
ਆਹੋ, ਚਾਚੇ ਦੀ ਨਹੁੰ ਨੀ ਇਹਨਾਂ ਦੀ ਦੀ ਜਿਹੜਾ ਮੁੰਡਾ ਬਾਹਰ ਗਿਆ ਵਾ, ਉਹਦੇ ਘਰ ਦੇ ਨੂੰ ਕੀਤਾ ਸੀ ਫੋਨ।
ਆਹੋ। ਅੱਛਾ ਅੱਛਾ।
ਵੀ ਗੋਪੀ ਦਾ ਕੀ ਹਾਲ ਆ, ਤੇ ਮੈਂ ਕਿਹਾ ਜੇ ਗੋਪੀ ਦਾ ਇੰਨਾ ਫਿਕਰ ਸੀ ਤੇ ਗਈ ਕਿਉਂ?
ਨਹੀਂ, ਹਾਂ ਸਭ ਕੁਝ ਤੇ ਦੱਸਦਾ ਵਾ, ਤੇ ਉਹ ਇਹਨਾਂ ਨੇ ਦੱਸਿਆ ਵੀ ਕਿੱਥੇ ਰਹਿੰਦੀ ਰੁੰਦੀ ਹੈ?
ਨਹੀਂ ਨਹੀਂ, ਆਂਦੀ ਇਹ ਨੀ ਮੈਨੂੰ ਦੱਸਿਆ।
ਅੱਛਾ।
ਮੈਂ ਫਿਰ ਉਹਨੂੰ ਕਿਹਾ, ਮੈਂ ਕਿਹਾ ਗਾਂਹ ਫੋਨ ਆਊ ਤਾਂ ਫੋਨ ਨਾ ਚੁੱਕੀ ਉਹਦਾ।
ਕੀ ਪਤਾ ਵਾ ਮਾਸੀ ਜੀ ਕਿਹੜੀਆਂ ਸਕੀਮਾਂ ਕੱਢਦੀਆਂ ਫਿਰਦੀਆਂ, ਕਿਹੜੀਆਂ ਨਹੀਂ, ਜਿਹੜੀਆਂ ਸੂਹਾਂ ਲੈਂਦੀ ਫਿਰਦੀ ਆ ਵੀ ਕੀ ਕਰਦੇ ਕੀ ਨਹੀਂ, ਇਹੋ ਜਿਹੀਆਂ ਕਈ ਕੁਝ ਕਰ ਦਿੰਦੀਆਂ ਹੁੰਦੀਆਂ ਵਾ।
ਹਾਂ। ਤੇ ਕੋਈ ਗੱਲ ਨਹੀਂ, ਜੇ ਹੁਣ ਨਾ ਸਕੀਮਾਂ ਘੜੂਗੀ ਨਾ ਤਾਂ ਡਾਂਗਾ ਹੀ ਖਾਊਗੀ।
ਨਾ
ਹੁਣ ਕੱਚੀ ਮੈਂ ਵੀ ਨਹੀਂ ਛੱਡਦੀ ਇਹਨੂੰ।
ਉਹੋ ਹੀ ਵੀ ਕੀ ਪਤਾ ਕਿਹੜੀ ਚਾਲ ਨੂੰ ਫਿਰਨ ਦਈਆਂ ਵਾ।
ਹਾਂ, ਕੋਈ ਗੱਲ ਨਹੀਂ।
ਦੋਵਾਂ ਘਰਾਂ ਚੋਂ ਤਾਂ ਨਿਕਲ ਗਈਆਂ ਵਾ ਹੁਣ।
ਨਾ।
ਆਹੋ।
ਕੀ ਪਤਾ ਹੁਣ ਕਿੱਥੇ ਰਹਿਣ ਡੀਆਂ ਵਾ, ਕਿੰਨਾ ਕੁ ਚਿਰ ਪੈਸੇ ਟਿਕਣੇ ਆ।
ਲਵਲੀ, ਉਹ ਜਨਾਨੀ ਨੂੰ ਆਪਣੇ ਮੁੰਡੇ ਦਾ ਇੱਕ ਮਾਸਾ ਫਿਕਰ ਨਹੀਂ ਆ
ਘਰੋਂ ਬਘਰ ਤੇ ਹੋ ਗਈਆਂ ਨਾ।
ਆਹ।
ਲੋਕਾਂ ਦੇ ਨਿਆਣੇ ਸਕੂਲੇ ਜਾਣ ਡਏ ਆ, ਮਾਵਾਂ ਤਿਆਰ ਕਰਕੇ ਘੱਲਣ ਡਈਆਂ ਵਾ।
ਵੀ ਉਹ ਸਕੂਲ ਜਾਂਦਾ ਵਾ ਜਾਂ ਕਿੱਦਾਂ।
ਮਾਸੜ ਜੀ ਨਾਲੇ ਖਿਆਲ ਤੇ ਉਹਨਾਂ ਪੈਸਿਆਂ ਲਈ ਆ ਨਾ ਜਿਹੜੇ ਕੋਲ ਵਾ।
ਹਾਂ, ਉਹ
ਬਸ ਉਹੀ ਉਹੀ
ਆਹੋ, ਕਿਹੜੇ ਆਉਣੇ ਆ ਕਿਸੇ ਬੰਨੇ।
ਮੁੱਕਣੇ ਹੀ ਆ। ਹਾਂ।
ਤੇ ਉਹ ਭਾਜੀ ਦਾ ਨਹੀਂ ਆਇਆ ਦਿਲਬਾਗ ਦਾ ਫੋਨ ਬਾਹਰੋਂ?
ਨਾ ਪੁੱਤ, ਉਹਦਾ ਕਿੱਥੋਂ ਆਉਣਾ, ਜਿੱਦਾਂ ਦੀ ਆਪ ਉਦਾਂ ਦਾ ਉਹਨੂੰ ਕਰ ਲਿਆ।
ਹਾਂ।
ਉਹਨੂੰ ਝੂਠੀਆਂ ਸੱਚੀਆਂ ਗੱਲਾਂ ਦੱਸਦੀ ਹੋਣੀ ਆ ਤੇ ਉਹਨੂੰ ਵਿਚਾਰੇ ਨੂੰ ਕੀ ਪਤਾ ਲੱਗਣਾ ਬਾਹਰ।
ਬਸ ਬਸ।
ਚੱਲ ਕੋਈ ਗੱਲ ਨਹੀਂ ਆ ਮਾਸੀ ਜੀ।
ਲਵਲੀ ਸਾਨੂੰ ਫੋਨ ਕਰਦਾ ਹੁੰਦਾ ਸੀ, ਜਦੋਂ ਦਾ ਇਹਨੇ ਕਹਿ ਤਾ ਪਤਾ ਨਹੀਂ ਵੀ ਨਾ ਕਰ ਜਾਂ ਕਿੱਦਾਂ, ਮੁੜ ਕੇ ਨਹੀਂ ਉਹਨੇ ਸਾਨੂੰ ਫੋਨ ਕੀਤਾ।
ਹੂੰ ਹੂੰ ਹੂੰ। ਚਲੋ।
ਜੇ ਕੋਈ ਨਹੀਂ ਤੁਸੀਂ ਬਹੁਤੀ ਗੱਲ ਕਰਦੇ ਆ ਤੇ ਗੁਰਪ੍ਰੀਤ ਦੀ ਐਡਮਿਸ਼ਨ ਇੱਥੇ ਨਾ ਕਰਾ ਦਈਏ।
ਨਹੀਂ, ਫਿਰ ਅਸੀਂ ਵੀ ਉੱਥੇ ਦੋਵੇਂ ਜਾਣੇ ਇਕੱਲੇ ਹੁੰਦੇ ਆ, ਨਿਆਣੇ ਨਾਲ ਤੇ ਸੌ ਵਾਰ ਹੁੰਦਾ ਵਾ, ਇਕੱਲੇ ਬੰਦੇ ਨੇ ਕੀ ਕਰਨਾ।
ਹਾਂ। ਚੱਲ ਮੈਂ ਕਿਹਾ ਜੀ ਜਿਹਾ ਲੱਗਾ ਸੀ ਵਿਚਾਰੇ ਦਾ ਤੇ ਐਵੇਂ ਮਨ ਜਿਹਾ ਡਿਆ ਸੀ ਹੋਰ ਤਰ੍ਹਾਂ ਕਰਨ, ਤੇ ਪੜ੍ਹਾਈ ਦੀ ਕਿਹੜੀ ਗੱਲ ਆ, ਲਾਗੇ ਸਕੂਲ ਬੜਾ ਵਧੀਆ ਹੈਗਾ ਵਾ ਸਾਡੇ।
ਨਹੀਂ ਨਹੀਂ ਪੁੱਤ, ਨਾਲੇ ਨਿਆਣੇ ਆਪਣੇ ਘਰ ਹੀ ਚੰਗੇ ਆ।
ਹਾਂ।
ਤੇ ਸਾਨੂੰ ਯਾਰ ਹੋਊਗਾ ਵੀ ਸਵੇਰੇ ਟਾਈਮ ਨਾਲ ਉੱਠਣਾ, ਇਹਨੂੰ ਸਕੂਲ ਘੱਲਣਾ ਵਾ, ਡੀਕ ਹੋਊ ਵੀ ਸਕੂਲੋਂ ਆਉਣਾ ਵਾ।
ਆਹੋ ਚੱਲ ਇਹ ਤੇ ਹੈ ਹੀ ਆ।
ਚੱਲ ਪੁੱਤ, ਕੀ ਕਰਨਾ, ਘਰਾਂ 'ਚ ਗੱਲਾਂ ਤੇ ਹੋ ਹੀ ਜਾਂਦੀਆਂ।
ਓਏ ਆਹੋ ਮਾਸੀ ਜੀ।
ਸਿਆਣਾ ਬੰਦਾ ਤੇ ਉਹੀ ਆ ਜਿਹੜਾ ਭੁਲਾ ਦੇ, ਪਰ ਉਹਨੇ ਤੇ ਇੱਕ ਵੀ ਨਾ ਭੁਲਾਈ, ਦੋਵੇਂ ਘਰ ਹੀ ਬਰਬਾਦ ਕਰਤੇ, ਤਾਂ ਆਪ ਵੀ ਘਰੋਂ ਬੇਘਰ ਹੋ ਗਈ।
ਹੂੰ।
ਉਹ ਲਵਲੀ, ਪੈਸੇ ਕਿੰਨੇ ਕੁ ਚਿਰ ਰਹਿਣੇ ਆ, ਜਦੋਂ ਮੁੱਕ ਗਏ ਆਪੇ ਆ ਜਾਣਾ ਵਾ,
ਉਹ ਮੈਂ ਗੱਲ ਕਰਨ ਡਿਆ ਵਾਂ, ਆਪੇ ਆਉਣਾ ਇਹਨਾਂ ਨੇ।
ਉਹ ਖਾਦਿਆਂ ਤੇ ਖੂਹ ਖਾਲੀ ਹੋ
ਭੁੱਖੇ ਮਰਦੀਆਂ ਨੇ।
ਆਹ।
ਜਾਂਦੇ ਆ, ਇੱਕ ਵਾਰ ਹੱਥ ਲਾਉਣ ਦੀ ਦੇਰ ਹੁੰਦੀ ਆ। ਜਦੋਂ ਸਭ ਕੁਝ ਮੁੱਲ ਲੈਣਾ ਵਾ ਤੇ ਪੈਸੇ ਉੱਥੇ ਟਿਕਣੇ ਆ।
ਉਹ ਚਲੋ ਇਹ ਆ ਵੀ ਗੋਪੀ ਲਾਗੇ ਨਾ ਕੋਈ ਗੱਲ ਕਰਿਓ, ਫਿਰ ਇਹ ਆ ਉਹਦੇ ਮਨ ਚ ਆਊਗਾ ਵਿਚਾਰੇ ਦੇ।
ਉਹ ਫਿਰ ਫਿਕਰ ਜੀ
ਉਹ ਨਹੀਂ ਨਹੀਂ, ਉਹ
ਆਹ।
ਕਰਦਾ ਵਾ, ਫਿਰ ਜਾਣ ਜਾਣ ਲੈਂਦਾ ਨਾ ਮੰਮੀ ਦਾ।
ਨਿਆਣੇ ਲਾਗੇ ਤਾਂ ਅਸੀਂ ਕਦੀ ਗੱਲ ਹੀ ਨਹੀਂ ਕੀਤੀ।
ਤੇ ਕੋਈ ਗੱਲ ਨਹੀਂ, ਦੋ ਕੁ ਦਿਨ ਠਹਿਰ ਕੇ ਅਸੀਂ ਫੇਰ ਫੇਰਾ ਮਾਰ ਲਾਂਗੇ।
ਓਏ ਆਹੋ, ਨਿਆਣਾ ਵਾ ਫਿਰ ਜਿੱਦਾਂ ਹੀ ਹੈ।
ਆਹੋ। ਉਹ ਇੱਥੇ ਤੇ ਸਗੋਂ ਜੀ ਬੜਾ ਲੱਗਾ ਸੀ, ਉਹ ਲਿਆ ਦਿੰਦਾ ਸੀ ਮੈਂ ਇਹਨੂੰ।
ਕੋਈ ਗੱਲ ਨਹੀਂ, ਉੱਥੇ ਵੀ ਲੱਗ ਜਾਣਾ ਪੁੱਤ, ਨਾਲ ਜਿਹੜੇ ਨਿਆਣੇ ਪੜ੍ਹਦੇ ਪੁੜਦੇ ਆ ਨਾ, ਵਾਹਵਾ ਆਉਣ ਜਾਣ ਵਾ ਇਹਦਾ।
ਆਹ। ਹੂੰ ਹੂੰ।
ਤਾਂ ਹੁਣ ਗਈ ਕਰਕੇ ਜਿਹੜੇ ਕਰਦਾ ਸੀ ਤੇ ਮੈਂ ਤਾਂ ਕਿਹਾ ਸੀ ਵੀ ਚੱਲ ਦੋ ਦਿਨ ਰਹਿ ਆਊਗਾ।
ਚੱਲ ਕੋਈ ਗੱਲ ਨਹੀਂ,
ਚੱਲ ਕੋਈ ਨਹੀਂ, ਬੈਠੋ ਤੇ ਮੈਂ ਰੋਟੀ ਦਾ ਕਰਦੀ ਆ।
ਨਹੀਂ ਨਹੀਂ
ਹਾਂ।
ਨਹੀਂ, ਉਹ ਰੋਟੀ ਨਹੀਂ ਆ ਖਾਣੀ, ਚਾਹ ਅਸੀਂ ਪੀ ਲਈ ਆ।
ਰੁਪਿੰਦਰ, ਰੋਟੀ ਨਹੀਂ ਖਾਣੀ, ਤੈਨੂੰ ਪਤਾ ਵਾ ਵੀ ਘਰ ਵੀ ਨਹੀਂ ਨਹੀਂ, ਤਾਲੇ ਲਾ ਕੇ ਆਏ ਆ, ਇੱਕ ਜਣਾ ਘਰ ਹੋਏ ਫਿਰ ਫਿਕਰ ਨਹੀਂ ਹੁੰਦਾ, ਤੇ ਡੰਗਰ ਮਾਲ ਵੀ ਆ, ਦੁਪਹਿਰ ਲੱਗੀ ਹੋਣੀ ਆ ਤੇ ਉਹਨਾਂ ਨੇ ਪਾਣੀ ਪੂਣੀ ਡਾਉਣਾ ਵਾ।
ਦੋ ਮਿੰਟ ਲੱਗਣੇ ਮਾਸੀ, ਝੱਟ ਬਣ ਜਾਣੀ ਆ। ਹਾਂ। ਆਹੋ ਚੱਲ ਇਹ ਤਾਂ ਹੈ ਹੀ ਆ, ਮੈਂ ਤਾਂ ਆਖਦੀ ਚੱਲ ਥੋੜਾ ਕੁ
ਵੇਖ ਲਓ, ਨਹੀਂ ਤੇ ਖਾ
ਨਹੀਂ ਨਹੀਂ, ਕੋਈ ਨਹੀਂ,
ਟਾਈਮ ਲੱਗਣਾ ਸੀ।
ਲਓ ਦੋ ਦੋ ਬੁਰਕੀਆਂ।
ਫੇਰ ਜਿੱਦਣ ਆਵਾਂਗੇ ਨਾ ਫੇਰ ਰੋਟੀ ਖਾ ਲਾਂਗੇ।
ਮੈਂ ਕਿਹਾ ਲਵਲੀ ਜੇ ਭੁੱਖ ਹੁੰਦੀ ਨਾ ਤੇ ਕੋਈ ਅਸੀਂ ਆ ਵੀ ਗੱਲ ਸੀ।
ਚੱਲ ਹੋ
ਹਾਂ, ਹੋ ਗਿਆ
ਆਹ
ਗਿਆ ਹੁਣ ਤਿਆਰ ਫਿਰ ਗੁਰ।
ਤਿਆਰ?
ਚਲੋ।
ਹਾਂ।
ਹਾਂਜੀ ਹਾਂਜੀ ਵਧੀਆ ਅੰਮੀ। ਆ ਗੁਰਪ੍ਰੀਤ ਆਹੋ ਚਲ ਗਿਆ, ਫਿਰ ਲੈ ਗਏ ਸੀ, ਉਹ ਆਏ ਸੀ ਮਾਸੀ ਹੁਣੀ। ਹਾਂ, ਉਹ ਜਾਣ ਨੂੰ ਤਾਂ ਉਹਦਾ ਅੰਮੀ ਜੀ ਨਹੀਂ ਕਰਨ ਦਿਆ ਤੇ ਉਹ ਫਿਰ ਆਖੀ ਜਾਂਦੇ ਸੀ ਕਿ ਨਹੀਂ, ਸਾਡਾ ਵੀ ਨੀ ਗਾ ਜੀ ਲੱਗਦਾ ਹੈਗਾ ਘਰ ਤੇ, ਫਿਰ ਉਹਦਾ ਕਰਕੇ ਫਿਰ ਤੁਹਾਨੂੰ ਪਤਾ ਹੀ ਆ, ਹੁਣ ਦੋਵੇਂ ਜਾਣੇ ਤੇ ਹੈਗੇ ਆ ਤੇ ਨਿਆਣੇ ਨਾਲ ਤੇ ਸੌ ਵਾਰ ਹੁੰਦਾ ਵਾ। ਨਾ ਨਹੀਂ, ਫਿਰ ਲੈ ਤਾ ਸੀ ਮੈਂ ਸੂਟ ਇੱਕ ਲਿਆਤਾ ਸੀ, ਮੈਂ ਕਿਹਾ ਚੱਲ ਇੰਨੇ ਚਿਰ ਹੀ ਆਇਆ ਵਾ ਤੇ ਚੱਲ ਨਾ ਲੈ ਦਿੰਦੇ ਆ ਫਿਰ ਵੀ, ਨਿਆਣਾ ਵਿਚਾਰਾ। ਆਹੋ ਆਹੋ ਆਹੋ, ਨਿਆਣੇ ਵਿਚਾਰੇ ਨਾਲ ਸਾਡਾ ਕਾਹਦਾ ਵਾ, ਉਹ ਤੇ ਚਲੋ ਹੁਣ ਮਾਂ ਉਹਦੀ ਨੂੰ ਨਹੀਂ ਹੈਗਾ ਤੇ ਨਾ ਸਹੀ, ਹੁਣ ਨਿਆਣੇ ਨਾਲ ਤੇ ਕਰਨਾ ਹੀ ਆ। ਨਾ ਨਾ, ਉਹਨਾਂ ਦਾ ਨਹੀਂ ਪਤਾ ਕਿੱਥੇ ਆ ਤੇ ਕਿੱਥੇ ਨਹੀਂ, ਕੀ ਪਤਾ ਕਿੱਥੇ ਰਹਿੰਦੀਆਂ ਕਿੱਥੇ ਨਹੀਂ, ਸਾਨੂੰ ਕੀ ਲੱਗੀ ਉਹਨਾਂ ਦੇ ਨਾਲ। ਉਹ ਹੀ ਪੈਸੇ ਚਾਰ ਹੈਗੇ ਆ ਕੋਲ ਤੇ ਉਹ ਹੁਣ ਜਦੋਂ ਮੁੱਕ ਮੁੱਕ ਗਏ ਤੇ ਉਦੋਂ ਵੇਖੀ ਚੇਤੇ ਆ ਜਾਣੇ ਆ। ਉਹ ਹੀ ਬਥੇਰਾ ਕੋ ਹੋਣਾ ਵਾ ਹਲੇ ਇਹਨਾਂ ਦੇ ਨਾਲ, ਵੇਖਿਓ ਹੁਣ ਕੀ ਕੀ ਬਣਦਾ ਵਾ ਗਾੜੀ। ਉਹ ਤੇ ਚਲੋ ਹੁਣ ਤੇ ਆਕੜ ਦੇ ਵਿੱਚ ਵਾ ਵੀ ਇਹੀ ਇਹੀ ਆ ਬਸ, ਹੋਰ ਕੋਈ ਹੈ ਹੀ ਨਹੀਂ ਆ। ਨਾ ਨਾ ਨਾ, ਇੱਥੇ ਨੀ ਫੋਨ ਕੀਤਾ ਉਹਨਾਂ ਨੇ, ਨਾ ਇੱਥੇ ਕੀਤਾ, ਨਾ ਉਹਨੇ ਆਪਣੇ ਇੱਥੇ ਸਹੁਰੇ ਕੀਤਾ ਵਾ। ਨਾ ਪ੍ਰਾਹੁਣੇ ਨੂੰ ਆਉਂਦਾ ਹੋਊਗਾ, ਕਰਦੀ ਹੋਣੀ ਆ ਉਹਨੂੰ, ਉਹਨੂੰ ਵੀ ਆਪਣੀ ਲਾਇਆ ਵਾ, ਜੇ ਜਿੱਦਾਂ ਉਹਨੂੰ ਕਹਿੰਦੀ ਉਹ ਵੀ ਉਦਾਂ ਕਰੀ ਜਾਂਦਾ, ਉਹਨੂੰ ਕੀ ਪਤਾ ਵਾ ਵੀ ਕੌਣ ਸੱਚਾ ਤੇ ਕੌਣ ਝੂਠਾ ਵਾ। ਉਹ ਤਾਂ ਅੱਗੇ ਹੀ ਮਾਂ ਵਿਚਾਰੀ ਉਹਦੀ ਰੋਣ ਡਈ ਸੀ ਤੇ ਮਾਸੀ ਆਂਦੀ ਮਗਰ ਲਾਇਆ ਵਾ, ਜੋ ਪੈਸਾ ਧੇਲਾ ਸਭ ਉਹਨੂੰ ਪਾਈ ਜਾਂਦਾ ਵਾ। ਸਾਡੀ ਤੇ ਗੱਲ ਆਂਦੀ ਸੁਣਦਾ ਹੀ ਨਹੀਂ ਆ ਉਹ, ਉਹ ਕਹਿੰਦਾ ਹੈ ਹੀ ਤੁਸੀਂ ਗਲਤ ਵਾ, ਉਹ ਸੱਚੀਆਂ ਵਾ। ਨਾ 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 ਮੰਮੀ, ਸਾਨੂੰ ਕੀ ਲੋੜ ਆ ਕੋਈ ਗੱਲ ਕਰਨ ਦੀ, ਸਾਡੇ ਵੱਲੋਂ ਭਾਵੇਂ ਜਿੱਥੇ ਮਰਜ਼ੀ ਜਾਣ, ਜਿੱਥੇ ਮਰਜ਼ੀ ਨਾ ਜਾਣ। ਬੜਾ ਦੁੱਖ ਦਿੱਤਾ ਵੀ ਬੜਾ ਨਾ। ਆ ਚਲੋ ਕੋਈ ਗੱਲ ਨਹੀਂ ਆ। ਲਵਲੀਨ ਕੁਛ ਵੀ ਨਹੀਂ, ਉਹ ਵੀ ਆ ਡਈ ਖੇਡਣ, ਪਾਪਾ ਦੇ ਘਰੇ ਬਾਹਰ ਨੂੰ ਲੈ ਗਈ ਉਹ ਤੇ ਮੈਂ ਵੀ ਡਈ ਸੀ ਆ ਸਫਾਈ ਸਫੂਈ ਜੀ ਕਰਨ। ਠੀਕ ਆ ਠੀਕ ਆ, ਕੋਈ ਨਹੀਂ, ਕਰ ਲਓ ਤੁਸੀਂ ਕਰ ਲਓ, ਕਰੂੰ ਫੇਰ। ਚੰਗਾ ਠੀਕ।